ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Sangrur ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਉੱਥੇ ਇੱਕ ਸਤਾਰਾਂ ਸਾਲ ਦੇ ਨੌਜਵਾਨ ਦੇ ਵੱਲੋਂ ਨਸ਼ੇ ਦਾ ਟੀਕਾ ਲਗਾਉਣ ਕਾਰਨ ਮੌਤ ਹੋ ਗਈ। ਨਸ਼ੇ ਦੀ ਓਵਰਡੋਜ਼ ਦੇ ਕਾਰਨ ਉਸ ਦੀ ਜਾਨ ਚਲੀ ਗਈ ਹੈ, ਜਿਸ ਦੇ ਚੱਲਦੇ ਉੱਥੇ ਸਿਆਸਤ ਵੀ ਗਰਮਾ ਗਈ ਹੈ, ਕਿਉਂਕਿ ਮ੍ਰਿਤਕ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਜਿੱਥੇ Sukhpal Khaira ਪਹੁੰਚੇ ਤਾਂ ਉੱਥੇ ਹੀ ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਤੇ Meet Hayer ਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਘੇਰ ਲਿਆ ਗਿਆ ਹੈ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਜੋ ਦਾਅਵੇ ਕੀਤੇ ਗਏ ਸੀ ਨਸ਼ਾ ਖਤਮ ਕਰਨ ਨੂੰ ਲੈ ਕੇ, ਉਹੀ ਦਾਅਵੇ ਉਹੀ ਵਾਅਦੇ ਯਾਦ ਕਰਵਾਏ ਜਾ ਰਹੇ ਨੇ। ਹਾਲਾਂਕਿ ਮਾਨ ਸਾਹਿਬ ਨੇ ਅਸੀਂ ਕਹਿ ਸਕਦੇ ਹਾਂ ਕਿ ਦੁਬਾਰਾ ਕੁਝ ਹੋਰ ਸਮਾਂ ਜ਼ਰੂਰ ਪੰਜਾਬ ਦੇ ਲੋਕਾਂ ਤੋਂ ਮੰਗਿਆ ਹੈ ਔਰ ਕਿਹਾ ਹੈ ਕਿ ਨਸ਼ੇ ਨੂੰ ਖਤਮ ਕੀਤਾ ਜਾਵੇਗਾ। ਕੁਝ ਸਮੇਂ ਦੀ ਮੋਹਲਤ ਹੋਰ ਜ਼ਰੂਰ ਸਰਕਾਰ ਦੇ ਵੱਲੋਂ ਮੰਗੀ ਗਈ ਸੀ, ਪਰ ਇਸ ਸਭ ਦੇ ਵਿਚਾਲੇ ਇਹ ਜੋ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ ਨੇ ਔਰ ਇਹ ਲੜੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ, ਉਸ ਨੂੰ ਲੈ ਕੇ ਵੀ ਜ਼ਰੂਰ ਵਿਰੋਧੀਆਂ ਦੇ ਵੱਲੋਂ ਮਾਮਲੇ ਉਭਾਰੇ ਵੀ ਜਾ ਰਹੇ ਨੇ ਔਰ ਇਸ ਮੁੱਦੇ ਦੇ ਉੱਤੇ ਸਰਕਾਰ ਨੂੰ ਘੇਰਿਆ ਵੀ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਕਾਇਦਾ ਲਾਈਵ ਵੀ ਹੁੰਦੇ ਨੇ Sukhpal Khaira ਔਰ ਲਾਈਵ ਹੋਣ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਜੋ ਵੀਡੀਓ ਸਾਂਝੀ ਕੀਤੀ ਗਈ ਹੈ, ਉੱਥੇ ਹੀ ਇੱਕ ਪੋਸਟ ਵੀ ਪਾਈ ਗਈ ਹੈ। ਪੋਸਟ ਦੇ ਵਿੱਚ ਉਹ ਕੀ ਕਹਿ ਰਹੇ ਨੇ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ। ਪੋਸਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ ਔਰ ਪੋਸਟ ਦੇ ਵਿੱਚ Sukhpal Khaira ਨੇ ਲਿਖਿਆ ਹੈ ਕਿ ਮਿੱਠੇਵਾਲ ਨੇੜੇ ਪਿੰਡ ਕੁਰੜ, ਜੋ ਕਿ Meet Hayer ਦਾ ਪਿੰਡ ਹੈ, ਇੱਥੇ ਸੋਲਾਂ ਸਾਲ ਦੇ ਨੌਜਵਾਨ ਅਭਿਜੀਤ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ। ਇਹ ਦਰਸਾਉਂਦੀ ਹੈ ਕਿ ਭਗਵੰਤ ਮਾਨ ਸਰਕਾਰ ਨਸ਼ੇ ਨੂੰ ਠੱਲ ਪਾਉਣ ਤੇ ਸੌ ਫੀਸਦ ਨਾਕਾਮ ਹੋਈ ਹੈ। ਤਾਂ ਇੱਕ ਨਾਬਾਲਿਗ ਲੜਕੇ ਦੀ ਮੌਤ ਜੋ ਹੈ ਉਹ ਹੋਈ ਹੈ, ਉਹ ਵੀ ਨਸ਼ੇ ਦੀ ਓਵਰਡੋਜ਼ ਦਾ ਕਰਕੇ ਮੌਤ ਹੋਈ ਹੈ। ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਦੋ ਲੜਕੇ ਜੋ ਨੇ ਉਹ ਨਸ਼ੇ ਦਾ ਸੇਵਨ ਕਰ ਰਹੇ ਸੀ, ਉਹਨਾਂ ਦੇ ਵਿੱਚੋਂ ਇੱਕ ਦੇ ਮੂੰਹ ਦੇ ਵਿੱਚੋਂ ਜਦੋਂ ਝੱਗ ਨਿਕਲਦੀ ਹੈ ਤਾਂ ਉਹਦੇ ਪਰਿਵਾਰਕ ਮੈਂਬਰ ਉਸ ਨੂੰ ਫਟਾਫਟ ਹਸਪਤਾਲ ਲੈ ਜਾਂਦੇ ਨੇ, ਜਿੱਥੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਦੂਸਰੇ ਪਾਸੇ ਅਭਿਜੀਤ ਜਿਸ ਦੀ ਮੌਤ ਹੋ ਗਈ ਕਿਉਂਕਿ ਉਸ ਨੂੰ ਇਲਾਜ ਉਸ ਸਮੇਂ ਨਹੀਂ ਮਿਲ ਸਕਿਆ, ਓਵਰਡੋਜ਼ ਦਾ ਕਰਕੇ ਉਸ ਦੀ ਜਾਨ ਚਲੀ ਗਈ ਔਰ ਪਰਿਵਾਰ ਦੇ ਵਿੱਚ ਇਸ ਸਮੇਂ ਮਾਂ-ਬਾਪ ਔਰ ਉਸ ਦਾ ਛੋਟਾ ਭਰਾ ਹੈ। ਫਿਲਹਾਲ ਦੋ ਭਰਾ ਸੀ ਔਰ ਉਹਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਨਾਲ ਤਾਂ ਹਮਦਰਦੀ ਜਤਾਈ ਹੀ ਜਾ ਰਹੀ ਹੈ, ਨਾਲ ਹੀ ਆਰਥਿਕ ਸਹਾਇਤਾ ਕਰਨ ਦੀ ਗੱਲ ਵੀ ਕੀਤੀ ਜਾ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਸਰਕਾਰ ਨੂੰ ਵੀ ਘੇਰਿਆ ਜਾ ਰਿਹਾ ਹੈ। ਕੀ ਕੁਝ ਕਹਿ ਰਹੇ ਨੇ Sukhpal Khaira, ਆਓ ਸੁਣਦੇ ਹਾਂ।
ਦੋਸਤੋ, ਇਸ ਵਕਤ ਅਸੀਂ Sangrur ਲੋਕ ਸਭਾ ਹਲਕੇ ਦੇ ਪਿੰਡ ਮਿੱਠੇਵਾਲ ਵਿੱਚ ਮੌਜੂਦ ਹਾਂ। ਇਹ ਜਿਹੜਾ ਪਿੰਡ ਹੈ, ਇਹ Meet Hayer ਦਾ ਜਿਹੜਾ ਪਿੰਡ ਹੈ, ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ, ਉਹਦੇ ਬਿਲਕੁਲ ਗੁਆਂਢ ਵਿੱਚ ਪਿੰਡ ਹੈ। ਉਹਨਾਂ ਦਾ ਪਿੰਡ ਹੈਗਾ ਕੁਰੜ। ਤੇ ਇਸ ਪਿੰਡ ਵਿੱਚ ਸਾਡੇ ਆਉਣ ਦਾ ਸਬੱਬ ਇਸ ਕਰਕੇ ਬਣਿਆ ਕਿ ਇੱਕ ਬਹੁਤ ਛੋਟਾ ਨੌਜਵਾਨ, ਸਤਾਰਾਂ ਸਾਲ ਦਾ ਬੱਚਾ, ਉਹ ਜੋ ਹੈ, ਆ ਤੁਸੀਂ ਪਹਿਲਾਂ ਵੀਡੀਓ ਦੇਖੋ।
ਇੱਕ ਵਾਰੀ
ਨਸ਼ਾ ਕਰਕੇ ਮੋਟਰ ਤੇ ਪਿਆ ਸੀ, ਸਰਿੰਜ ਵੀ ਪਈ ਆ ਕੋਲੇ ਹਨਾ। ਟੀਕੇ ਟੂਕੇ ਲਾਏ ਹੋਏ ਨੇ, ਲੀਲਾ ਹੋਇਆ ਪਿਆ, ਹੱਥ ਵੀ ਨੀਲੇ ਹੋਏ ਪਏ ਨੇ, ਬਾਹਾਂ ਵੀ। ਨੌਜਵਾਨ ਮੁੰਡਾ ਜੀ ਕੋਈ, ਪੈਰ ਪੂਰ ਵੀ ਨੀਲੇ ਹੋਏ ਪਏ ਨੇ ਵਿਚਾਰੇ ਦੇ। ਦੇਖੋ, ਨਸ਼ੇ ਵਿੱਚ ਆਪਣੀ ਜ਼ਿੰਦਗੀ।
ਇਹ ਜਿਹੜਾ ਤੁਹਾਨੂੰ ਦਿਖਾਇਆ, ਇਹ ਇਹਨਾਂ ਦਾ ਸਰਦਾਰ ਭਰਪੂਰ ਸਿੰਘ ਜੀ ਨੇ, ਨੇੜੇ ਆ ਜਾ, ਸਰਦਾਰ ਭਰਪੂਰ ਸਿੰਘ ਜੀ ਨੇ, ਇਹ ਇੱਕ ਛੋਟੇ ਕਿਸਾਨ ਨੇ, ਇਹਨਾਂ ਦੇ ਦੋ ਬੱਚੇ ਸੀਗੇ। ਇਹ ਜਿਹੜਾ ਬੱਚਾ ਪਹਿਲਾਂ ਜਿਹੜਾ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮੌਤ ਹੋਈ ਆ, ਉਹਦਾ ਨਾਮ ਹੈ ਅਭਿਜੀਤ, ਔਰ ਆਹ ਇਹਨਾਂ ਦਾ ਛੋਟਾ ਬੱਚਾ ਹੈਗਾ ਵਾ। ਔਰ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਅਹ, ਨਸ਼ੇ ਦੇ ਓਵਰਡੋਜ਼ ਕਰਕੇ ਉਹਦੀ ਮੌਤ ਹੋਈ ਹੋਈ ਆ। ਇਹ ਅਸਲ 'ਚ ਤਿੰਨ ਬੱਚੇ ਸੀਗੇ ਔਰ ਜਦੋਂ ਤਿੰਨਾਂ ਚੋਂ ਦੋਵਾਂ ਨੇ ਨਸ਼ ਆ ਰਹੀ ਪ੍ਰੋਬਲਮ ਕਿ ਨਹੀਂ, ਜਦੋਂ ਤਿੰਨਾਂ ਚੋਂ ਅਹ, ਨਸ਼ਾ ਇਹਨਾਂ ਬੱਚਿਆਂ ਨੇ ਮੈਨੂੰ ਲੱਗਦਾ ਕਿ ਪਹਿਲੀ ਦੂਜੀ ਵਾਰੀ ਕਿਤੇ ਕੀਤਾ, ਇਹਨਾਂ ਨੂੰ ਪਤਾ ਨਹੀਂ ਹੋਊਗਾ ਕਿ ਕੀ ਸਿਸਟਮ ਆ, ਜਾਂ ਉਹ ਟ੍ਰੇਨ ਨਹੀਂ ਸੀ ਜਾਂ ਐਕਸਪਰਟ ਨਹੀਂ ਸੀਗੇ, ਕੋਈ ਨਸ਼ੇੜੀ ਨਹੀਂ ਸੀਗੇ, ਪਰ ਜਿੱਦਾਂ ਇੱਕ ਰਿਵਾਜ ਚੱਲਿਆ ਹੋਇਆ, ਬੱਚੇ ਇਕੱਠੇ ਹੋ ਕੇ ਇਸ ਕੋਹੜ ਦੇ ਵਿੱਚ ਫਸ ਜਾਂਦੇ ਨੇ, ਪ੍ਰੋਬੇਬਲੀ ਉਸ ਦਾ ਸ਼ਿਕਾਰ ਹੋਇਆ। ਔਰ ਜਦੋਂ ਕੁਰੜ ਪਿੰਡ ਵਿੱਚ ਇਹ Meet Hayer ਦੇ ਪਿੰਡ ਵਿੱਚ ਇਹਦੀ ਮੌਤ ਹੋਈ ਆ, ਜਿਹੜਾ ਨਾਲ ਦਾ ਬੱਚਾ ਸੀਗਾ ਉਹ ਘਰ ਵਾਲਿਆਂ ਨੇ ਸ਼ਾਇਦ ਉਦੋਂ ਜੀਂਦਾ ਹੋਊਗਾ, ਸਾਹ ਚੱਲਦੇ ਹੋਣਗੇ, ਉਹਦਾ ਸ਼ਾਇਦ ਨਾਮ ਸੀਗਾ ਸਨੀ, ਉਸ ਨੂੰ ਚੱਕ ਕੇ ਹਸਪਤਾਲ 'ਚ ਲੈ ਗਏ, ਝੱਗ ਝੁੱਗ ਆਈ ਸੀ ਉਹਦੇ ਮੂੰਹ ਚੋਂ, ਉਹਨੂੰ ਉਹਨਾਂ ਨੇ ਬਚਾ ਲਿਆ ਤੇ ਇਹਨਾਂ ਦਾ ਬੱਚਾ ਜਿਹੜਾ ਸੀਗਾ ਮਾਰਿਆ ਗਿਆ। ਮੇਰੇ ਨਾਲ ਬਹੁਤ ਅਰਸੇ ਤੋਂ ਕਰਮਜੀਤ ਸਿੰਘ ਜੀ ਨੇ, ਇਹ ਇਹਨਾਂ ਦੇ ਬੇਟੇ ਦੇ, ਇਸ ਜਿਹੜਾ ਅਭਿਜੀਤ ਉਹਦੇ ਚਾਚਾ ਜੀ ਸੀਗੇ। ਕਰਮਜੀਤ, ਥੋੜੀ ਤੂੰ ਗੱਲ ਦੱਸ ਜਰਾ ਲਾਗੇ ਆ ਜਾਓ, ਹਲੋ ਹੱਥ ਫੜ ਲੈ,
ਅਸੀਂ ਤਾਂ ਇਹੀ ਦੱਸਦੇ ਹਾਂ ਜੀ, ਇਹ ਜਿਹੜੀ ਮੌਤ ਹੋਈ ਹੈ ਇਹ ਬੜੀ ਬੇਵਕਤੀ ਆ। ਇਹ ਸਿੰਥੈਟਿਕ ਨਸ਼ਾ ਜਿਹੜਾ ਚਿੱਟਾ, ਬੱਚਾ ਕੋਈ ਇਦਾਂ ਦਾ ਪਹਿਲਾਂ ਤੋਂ ਕੋਈ ਸ਼ਿਕਾਰ ਨਹੀਂ ਸੀ, ਨਵਾਂ ਸੀਗਾ ਤੇ ਇਹ ਜਿਹੜਾ ਨਸ਼ਾ ਮਾਰੂ ਨਸ਼ੇ ਦੇ ਨਾਲ ਇਹਦੀ ਮੌਤ ਹੋਈ ਆ। ਅਸੀਂ ਜਦੋਂ ਜਾ ਕੇ ਦੇਖਿਆ, ਸਾਰਾ ਕੁਝ ਹਾਲਾਤ ਦੇਖੇ ਬਣੇ ਹੋਏ, ਤਾਂ ਉਹਦੀ ਬਾਂਹ ਜਿਹੜੀ ਮੁੜੀ ਹੋਈ ਸੀਗੀ ਇੱਕ ਤੇ ਕੋਲ ਸਰੰਜਾਂ ਵਗੈਰਾ ਪਈਆਂ ਸੀਗੀਆਂ। ਤੇ ਅਸੀਂ ਬੇਨਤੀ ਇਹੀ ਕਰਦੇ ਆਂਗੇ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਅਸੀਂ ਕਿਸੇ ਦੇ ਬੱਚੇ ਇਹ ਨਹੀਂ ਕਹਿੰਦੇ ਹੈਗੇ ਵੀ ਚੱਕ ਕੇ ਜੇਲ੍ਹਾਂ 'ਚ ਦੇ ਦਿਓ, ਪਰ ਜਿਹੜੀ ਇਹ ਚੈਨ ਬਣੀ ਵੀ ਆ ਨਸ਼ੇ ਦੀ, ਕਿੱਥੋਂ ਆਉਂਦਾ, ਕਿਵੇਂ ਬਣਦਾ ਤੇ ਕਿਵੇਂ ਇਹਦੇ ਜਿਹੜੇ ਹੈਗੇ ਆ ਗਾਹਾਂ ਵਪਾਰੀ ਬਣਦੇ ਆ, ਉਹਨਾਂ ਤੇ ਨੱਥ ਜ਼ਰੂਰ ਪਾਈ ਜਾਵੇ।
ਲਾਗੇ ਕਰ ਲਾ ਮੈਂ
ਸਾਡਾ ਤਾਂ ਖੋ ਗਿਆ, ਕਿਸੇ ਹੋਰ ਦਾ ਜਿਹੜਾ ਪਰਿਵਾਰ ਦਾ ਬੱਚਾ ਉਹ ਜ਼ਰੂਰ ਵੀ ਨਾ ਖੋਵੇ।
ਬੇਟੇ, ਬੈਠ ਕੇ ਗੱਲ। ਇੱਥੇ ਆਉਣ ਦਾ ਮਕਸਦ ਮੇਰਾ ਇੱਕ ਤਾਂ ਇਹਨਾਂ ਨਾਲ ਹਮਦਰਦੀ ਕਰਨ ਦਾ ਸੀਗਾ, ਇੱਕ ਦੁਨੀਆ ਵਿੱਚ ਗੱਲ ਜਾਣੀ ਚਾਹੀਦੀ ਆ ਔਰ ਇਹਦੀ ਅਵੇਕਨਿੰਗ ਹੋਣੀ ਚਾਹੀਦੀ ਆ ਕਿ ਨਸ਼ੇ ਕਿੱਡੇ ਮਾੜੇ ਨੇ, ਕਿ ਸਾਡੇ ਛੋਟੇ ਛੋਟੇ ਬੱਚੇ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਕਿ ਅਸੀਂ ਨਾਲ ਟੀਕਾ ਲਾਉਣ ਲੱਗੇ ਆ, ਅਸੀਂ ਨਸ਼ਾ ਕਰਨ ਲੱਗੇ, ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈਗੀ ਆ। ਆਪਣੇ ਸਮਾਜ ਵਿੱਚ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਜਾਵੇ ਬੱਚਿਆਂ ਨੂੰ, ਭਾਵੇਂ ਸਕੂਲਾਂ ਦੇ ਵਿੱਚ, ਕਾਲਜਸ ਵਿੱਚ ਪੜ੍ਹਾਇਆ ਜਾਵੇ ਕਿ ਇਹਦਾ ਅੰਤ ਕੀ ਹੁੰਦਾ ਵਾ। ਇਸ ਕਰਕੇ ਔਰ ਇੱਥੇ ਆਣ ਕੇ ਮੇਰਾ ਇਹ ਵੀ ਹਾਈਲਾਈਟ ਕਰਨ ਦਾ ਮਕਸਦ ਆ ਕਿ ਸਰਕਾਰਾਂ ਕੱਲੀਆਂ ਇਸ ਵਾਲੀ ਸਰਕਾਰ ਨਹੀਂ, ਮਗਰਲੀਆਂ ਸਰਕਾਰਾਂ, ਆਪਾਂ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਜੀ ਇਹਨੇ ਨਸ਼- ਅਹ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ। ਨਸ਼ਾ ਵਧਿਆ ਪਿ- ਪਿੰਡਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਆਪਾਂ ਨਿਤ ਦਿਨ ਦੇਖਦੇ ਰਹਿੰਦੇ ਹਾਂ ਗਾਹੇ ਬਗਾਹੇ। ਔਰ ਇਸੇ ਕੁਰੜ ਪਿੰਡ ਵਿੱਚ ਅਹ ਦੋ ਦਿਨ ਪਹਿਲਾਂ ਇੱਕ ਹੋਰ ਮੌਤ ਹੋਈ ਜੀ, ਇੱਕ ਮੌਤ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਕੁਰੜ ਵਿੱਚ ਹੀ Meet Hayer ਦੇ ਪਿੰਡ ਵਿੱਚ ਮੌਤ ਹੋਈ ਹੈ। ਮਤਲਬ ਅਹ ਸਮਝ ਲਓ ਕਿ ਦੂਸਰੀ ਮੌਤ ਇਸ ਕੁਰੜ ਪਿੰਡ ਵਿੱਚ, ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦਾ ਮਿਨਿਸਟਰ, ਉਹਦੇ ਪਿੰਡ 'ਚ ਆ। ਤੇ ਤੁਸੀਂ ਸਾਰੇ ਪੰਜਾਬ ਵਿੱਚ ਸੁਣਦੇ ਰਹਿੰਦੇ ਕਿ ਗਾਹੇ ਬਗਾਹੇ ਅਹ ਕਦੀ ਕੋਈ ਰੂੜੀਆਂ ਤੇ ਪਿਆ ਬੱਚਾ, ਸਿਰਿੰਜ ਉਹਦੇ ਵਿੱਚ ਪਈ, ਕੋਈ ਮੋਟਰ ਦੇ ਕਮਰੇ ਦੇ ਬਾਹਰ ਪਿਆ ਵਾ। ਇੱਥੋਂ ਤੱਕ ਕਿ ਲੜਕੀਆਂ ਵੀ ਸ਼ਿਕਾਰ ਹੋ ਚੁੱਕੀਆਂ ਨੇ ਇਸ ਡਰੱਗ ਮਾਫੀਆ ਦਾ, ਨਸ਼ੇ ਦੇ ਮਾਫੀਆ ਦਾ, ਨਸ਼ੇ ਦੇ ਕੋਹੜ ਦਾ। ਔਰ ਇੱਥੇ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਛੇ ਮਹੀਨਿਆਂ ਦੇ ਵਿੱਚ ਵਿੱਚ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਕੱਢ ਦਿਆਂਗੇ। ਪਰੰਤੂ ਦੋਸਤੋ, ਅਸਲ ਕਹਾਣੀ, ਜ਼ਮੀਨੀ ਹਕੀਕਤ ਹੈ ਕਿ ਅਭਿਜੀਤ ਵਰਗੇ ਕਈ ਬੱਚੇ, ਪਤਾ ਨਹੀਂ ਹੋਰ ਕਿੰਨਿਆਂ ਦੀ ਬਲੀ ਚੜ੍ਹਨੀ ਆ। ਔਰ ਸਾਡਾ ਪੰਜਾਬ ਜਿਹੜਾ, ਇੱਕ ਪੂਰੀ ਪੀੜ੍ਹੀ, ਸਾਡਾ ਪੰਜਾਬ ਨਸ਼ੇ ਦੀ ਭੇਟ ਚੜ੍ਹ ਚੁੱਕਾ ਨੌਜਵਾਨ, ਔਰ ਸਾਡੇ ਬ- ਪੰਜਾਬ ਦੇ ਬੱਚਿਆਂ ਨੂੰ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ, ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ। ਨਮੋਸ਼ੀ ਦੇ ਵਿੱਚ ਆਣ ਕੇ, ਨਸ਼ੇ ਵਿੱਚ ਜਾ ਕੇ ਜਾਂ ਤਾਂ ਉਹ ਆਪਣੀ ਜਾਨ ਗਵਾ ਰਹੇ ਨੇ ਜਾਂ ਇੱਥੋਂ ਛੱਡ ਕੇ ਦੇਸ਼ ਤੇ ਪੰਜਾਬ ਛੱਡ ਕੇ ਤੇ ਵਿਦੇਸ਼ਾਂ ਵਿੱਚ ਜਾ ਕੇ ਲੱਖਾਂ ਦੀ ਤਾਦਾਦ ਵਿੱਚ ਜਾਈ ਜਾਂਦੇ ਨੇ। ਲੇਕਿਨ ਫਿਰ ਵੀ ਸਾਡੇ ਰਾਜ ਕਰਨ ਵਾਲੇ ਇੱਕ ਇਦਾਂ ਦੀ ਰੰਗਲੀ ਤਸਵੀਰ ਪੇਸ਼ ਕਰ ਰਹੇ ਨੇ ਜਿਹੜੀ ਕਿ ਅਸਲ ਰੰਗਲੀ ਨਹੀਂ ਗੀ। ਅਸਲ ਉਹ ਪੰਜਾਬ ਉਹ ਆ ਜਿਹੜਾ ਇਹਨਾਂ ਦੇ ਪੁੱਤ ਨੇ ਹੰਢਾਇਆ। ਇਹਨਾਂ ਦੇ ਪਰਿਵਾਰ ਨੂੰ ਪਤਾ ਇਸ ਵਕਤ ਕੀ ਦੁੱਖ ਹੈਗਾ। ਇਸ ਲਈ ਮੇਰਾ ਮਕਸਦ ਸਿਰਫ ਪਰਿਵਾਰ ਦੇ ਨਾਲ ਆ ਕੇ ਹਮਦਰਦੀ ਕਰਨਾ ਔਰ ਦੁਨੀਆ ਜਹਾਨ 'ਚ ਬੈਠੇ ਪੰਜਾਬੀਆਂ ਨੂੰ ਜ਼ਮੀਨੀ ਹਕੀਕਤ ਨਾਲ ਜੋੜਨਾ ਕਿ ਜੇ ਭਗਵੰਤ ਮਾਨ ਚੀਫ ਮਿਨਿਸਟਰ ਦੇ ਆਪਣੇ ਹੋਮ ਡਿਸਟ੍ਰਿਕਟ ਔਰ Meet Hayer ਦੇ ਆਪਣੇ ਪਿੰਡ ਵਿੱਚ ਨਸ਼ਾ ਕੰਟਰੋਲ ਨਹੀਂਗਾ, ਤੇ ਫਿਰ ਬਾਕੀਆਂ ਨੂੰ ਇਹ ਕੰਟਰੋਲ ਨਸ਼ੇ ਵਿੱਚ ਕੀ ਕਰਨਗੇ? ਸਾਡੀਆਂ ਅਰਦਾਸਾਂ, ਸਾਡੀ ਹਮਦਰਦੀ ਇਹਨਾਂ ਦੇ ਪਰਿਵਾਰ ਦੇ ਨਾਲ ਹੈ। ਵਾਹਿਗੁਰੂ ਇਸ ਅ, ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਆਤਮਿਕ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬਖਸ਼ਣ। ਮੈਂ ਕੋਸ਼ਿਸ਼ ਕਰਕੇ ਇਹਨਾਂ ਦੀ ਮਦਦ ਵੀ ਕਰੂੰਗਾ। ਆਉਣ ਵਾਲੇ ਇੱਕ ਦੋ ਚਾਰ ਦਿਨ ਦੇ ਵਿੱਚ ਇਲੈਕਸ਼ਨ 'ਚ ਮੈਂ ਬਿਜ਼ੀ ਹੈਗਾ। ਮੈਂ ਇਹਨਾਂ ਦੀ ਆਰਥਿਕ ਤੌਰ ਦੇ ਉੱਤੇ ਜਿੰਨੇ ਜੋਗੇ ਹੈਗੇ ਅਸੀਂ ਮਦਦ ਕਰਕੇ ਜਾਵਾਂਗੇ। ਆਰਥਿਕ ਨਾਲ ਕੁਝ ਕੀਤਾ ਤਾਂ ਨਹੀਂ ਜਾ ਸਕਦਾ, ਪਰ ਘੱਟੋ ਘੱਟ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਕਰਨਾ, ਆਪਣਾ ਕਿਰਿਆਕ੍ਰਮ ਕਰਨਾ, ਭੋਗ ਪਾਉਣੇ, ਕੋਈ ਬੱਚਿਆਂ ਦੇ ਪੜ੍ਹਾਈ ਦਾ ਫੀਸ ਦੇਣੀ ਆ, ਕਰਜ਼ਾ ਤਾਂ ਇਹਦੇ ਤੇ ਪੱਕਾ ਹੀ ਹੋਣਾ। ਕਰਜ਼ਾ ਹੈ ਤੁਹਾਡੇ ਤੇ ਜੀ? ਸਾਰਿਆਂ ਦੇ ਕਰਜ਼ਾ ਵਾ। ਤੁਸੀਂ ਦੇਖ ਸਕਦੇ ਹੋ ਸਾਡੇ ਹਾਂ ਜਿੰਨੇ ਕਿਸਾਨ ਮਜ਼ਦੂਰ ਬੈਠੇ ਨੇ, ਸਾਰੇ ਖੇਤ ਮਜ਼ਦੂਰ। ਇਸ ਵਕਤ ਅਸੀਂ ਪਿੰਡ ਮਿੱਠਾਵਾਲ, ਹਲਕਾ ਮਲੇਰਕੋਟਲਾ, ਗੁਆਂਢੀ ਕੁਰੜ, ਹ- ਅ, ਲੋਕ ਸਭਾ ਹਲਕਾ Sangrur ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਇਹ ਗੱਲ ਸਕੂਲਾਂ ਵਿੱਚ ਐਜੂਕੇਟ ਕਰੋ, ਭਾਵੇਂ ਕਿ ਸਬਜੈਕਟ ਨਹੀਂਗਾ, ਪਰ ਤੁਸੀਂ ਉਹਨਾਂ ਨੂੰ ਬੁਲਾ ਕੇ, ਪਤਿਆ ਕੇ, ਬਿਠਾ ਕੇ ਸਮਝਾਓ ਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨਸ਼ਾ ਵਾ ਔਰ ਕਈ ਤਰ੍ਹਾਂ ਦਾ ਨਸ਼ਾ। ਬੱਚੋ, ਤੁਸੀਂ ਇਹ ਕੰਮ ਗਲਤ ਨਹੀਂ ਕਰਨਾ, ਤੁਹਾਡੇ ਇਸ ਨਾਲ ਤੁਹਾਡੀ ਜ਼ਿੰਦਗੀ, ਜਾਨ, ਪਰਿਵਾਰ ਨੂੰ ਖਤਰਾ ਪੈ ਸਕਦਾ। ਸੋ ਇਸ ਸਾਡੇ ਨਾਲ ਅੱਜ ਜੁੜਨ ਵਾਸਤੇ ਮਿੱਠੇਵਾਲ ਤੋਂ, ਲੋਕ ਸਭਾ ਹਲਕਾ Sangrur, ਮਲੇਰਕੋਟਲਾ ਔਰ ਕੁਰੜ ਪਿੰਡ ਦੇ ਲਾਗਿਓਂ ਮੈਂ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਵਾਰ ਫਿਰ ਅਰਦਾਸ ਕਰਦਾ ਕਿ ਉਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਵਾਹਿਗੁਰੂ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦੱਸ ਦਈਏ ਕਿ ਨਸ਼ੇ ਦੇ ਮਾਮਲੇ ਦੇ ਉੱਤੇ ਲਗਾਤਾਰ ਸਰਕਾਰ ਨੂੰ ਨਿਸ਼ਾਨੇ ਉੱਤੇ ਲਿਆ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਕਰ ਸਕਦੇ ਹੋ, ਅਕਾਲੀ ਦਲ ਦੀ ਗੱਲ ਕਰ ਲਓ, ਭਾਜਪਾ ਦੀ ਗੱਲ ਕਰ ਲਓ, ਤੇ ਲਗਾਤਾਰ ਇਹਨਾਂ ਮਾਮਲਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਪਰ ਉੱਥੇ ਹੀ ਜੇਕਰ ਗੱਲ Sukhpal Khaira ਦੀ ਕਰ ਲਈ ਜਾਵੇ ਤਾਂ Sangrur ਦੇ ਵਿੱਚ ਜੋ ਨਸ਼ੀਲੀ ਸ਼ਰਾਬ ਦੇ ਕਾਰਨ ਮੌਤਾਂ ਹੋਈਆਂ ਸੀ ਔਰ ਨਸ਼ੇ ਦੀ ਓਵਰਡੋਜ਼ ਦੇ ਕਾਰਨ ਜੋ ਨੌਜਵਾਨਾਂ ਦੀ ਜਾਨ ਜਾ ਰਹੀ ਹੈ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ Sukhpal Khaira ਦੇ ਵੱਲੋਂ ਔਰ ਸਰਕਾਰ ਨੂੰ ਘੇਰਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕੋਰ ਕਸਰ ਛੱਡੀ ਨਹੀਂ ਜਾ ਰਹੀ। ਪਰ ਹੁਣ ਜਿਸ ਤਰੀਕੇ ਨਾਲ ਇੱਕ ਵਾਰ ਫਿਰ ਹੱਲਾ Khaira ਨੇ Meet Hayer ਦੇ ਉੱਤੇ ਬੋਲ ਦਿੱਤਾ ਹੈ, ਦੇਖਣਾ ਇਹ ਹੋਵੇਗਾ ਕਿ ਇਸ ਨੂੰ ਲੈ ਕੇ Meet Hayer ਦੀ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.